ਹਿਸਾਬ ਨੂੰ ਲੈ ਕੇ ਮੰਦਿਰ ਦੇ ਪ੍ਰਧਾਨ ਤੇ ਸੈਕਟਰੀ ਦੇ ਵਿਚਾਲੇ ਦੱਸਿਆ ਜਾ ਰਿਹਾ ਹੈ ਕਿ ਅ, ਲੜਾਈ ਹੋ ਜਾਂਦੀ ਹੈ, ਮੰਦਿਰ ਦੇ ਵਿੱਚ ਹੀ ਥੱਪੜੋ ਥੱਪੜੀ ਹੋ ਜਾਂਦੀ ਹੈ, ਇੱਕ ਦੂਜੇ ਨੂੰ ਪੌੜੀਆਂ ਤੋਂ ਹੇਠਾਂ ਧੱਕਾ ਮਾਰ ਦਿੱਤਾ ਜਾਂਦਾ ਹੈ। ਮੌਕੇ ਦੀ ਸਾਰੀ ਘਟਨਾ CCTV ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਬਕਾਇਦਾ ਤੁਸੀਂ ਇਹ ਦੇਖ ਹੀ ਸਕਦੇ ਹੋ ਤਸਵੀਰ, ਜਿਸ ਦੇ ਵਿੱਚ ਸ਼ਰਧਾਲੂ ਵੀ ਹੈ ਜਿਹੜੇ ਮੰਦਿਰ ਦੇ ਵਿੱਚ ਮੱਥਾ ਟੇਕ ਰਹੇ ਸੀ, ਪਰ ਉਹਨਾਂ ਦੀ ਪਰਵਾਹ ਨਹੀਂ ਕਿਉਂਕਿ ਇਹ ਅ, ਪ੍ਰਧਾਨ ਤੇ ਸੈਕਟਰੀ ਦੇ ਵਿੱਚ ਆਪਣੀ ਹੀ ਲੜਾਈ ਲੱਗੀ ਹੋਈ ਹੈ। ਹਾਲਾਂਕਿ ਇੱਕ ਦੂਜੇ ਦੇ ਉੱਪਰ ਅ, ਵੱਖੋ ਵੱਖਰੇ ਇਲਜ਼ਾਮ ਲਗਾਏ ਜਾ ਰਹੇ ਨੇ, ਪ੍ਰਧਾਨ ਦੇ ਵੱਲੋਂ ਸੈਕਟਰੀ ਤੇ ਤੇ ਸੈਕਟਰੀ ਦੇ ਵੱਲੋਂ ਪ੍ਰਧਾਨ ਤੇ ਵੱਖੋ ਵੱਖਰੇ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਕਮੇਟੀ ਜਿਹੜੀ ਹੈ ਗਿਆਰਾਂ ਮੈਂਬਰੀ ਇਹ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਇੱਕ ਪ੍ਰਧਾਨ ਸੀਗਾ ਔਰ ਪ੍ਰਧਾਨ ਦੇ ਉੱਪਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੈਸਿਆਂ ਦੀ ਹੇਰਾਫੇਰੀ ਕੀਤੀ ਗਈ ਹੈ, ਮੰਦਰ ਦਾ ਹਿਸਾਬ ਨਹੀਂ ਦਿੱਤਾ ਗਿਆ, ਪੈਸੇ ਕਿੱਥੇ ਗਏ, ਪੈਸੇ ਚੋਰੀ ਕੀਤੇ ਗਏ, ਇਸ ਤਰੀਕੇ ਦੇ ਇਲਜ਼ਾਮ ਜਿਹੜੇ ਹੈ ਉਹ ਪ੍ਰਧਾਨ ਦੇ ਉੱਪਰ ਲਗਾਏ ਜਾ ਰਹੇ ਹੈ। ਪਰ ਜਿਹੜਾ ਮੰਦਰ ਦਾ ਪ੍ਰਧਾਨ ਹੈ ਉਹਦਾ ਕਹਿਣਾ ਹੈ ਕਿ ਜਾਣਬੁੱਝ ਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਸਾਰਾ ਕੁਝ ਜਿਹੜਾ ਆ ਸਹੀ ਸਲਾਮਤ ਹੈ, ਉੱਥੇ ਹੈ, ਮੇਰੇ ਕੋਲ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਹੈ, ਮੈਂ ਕੋਈ ਵੀ ਪੈਸਾ ਜਿਹੜਾ ਹੈ ਗਲਤ ਥਾਂ ਨਹੀਂ ਲਾਇਆ, ਚੋਰੀ ਨਹੀਂ ਕੀਤੀ। ਪਰ ਇਸ ਦੇ ਬਾਵਜੂਦ ਪ੍ਰਧਾਨ ਦਾ ਕਹਿਣਾ ਹੈ ਕਿ ਬਾਕੀ ਦੇ ਜਿਹੜੇ ਮੈਂਬਰ ਸੀ ਦਸ ਗਿਆਰਾਂ, ਉਹਨਾਂ ਨੇ ਮੈਨੂੰ ਇਕੱਲੇ ਨੂੰ ਟਾਰਗੇਟ ਬਣਾਇਆ ਕਿਉਂਕਿ ਉਹ ਮੈਨੂੰ ਕੱਢਣਾ ਚਾਹੁੰਦੇ ਸੀਗੇ। ਤਾਂ ਇਹ ਦੋਵਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਇਲਜ਼ਾਮਾਤ ਜਿਹੜੇ ਨੇ ਉਹ ਲੱਗ ਰਹੇ ਨੇ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ, CCTV ਤਸਵੀਰ, ਮੋਗੇ ਦਾ ਇਹ ਸਲਾਸਰ ਧਾਮ ਮੰਦਿਰ ਹੈ ਅਹ ਜਿੱਥੇ ਲੋਕ ਮੱਥਾ ਟੇਕਣ ਆਏ ਨੇ, ਤੁਸੀਂ ਦੇਖ ਸਕਦੇ ਹੋ ਇਸ ਮੰਦਿਰ ਦੇ ਵਿੱਚ। ਪਰ ਉੱਥੇ ਹੀ ਪ੍ਰਧਾਨ ਤੇ ਸੈਕਟਰੀ ਦੇ ਵਿਚਾਲੇ ਜਿਹੜੀ ਹੈ, ਜਨਰਲ ਸੈਕਟਰੀ ਤੇ ਚੀਫ ਫਾਊਂਡਰ ਜਿਹੜਾ ਆ, ਉਹਨਾਂ ਦੇ ਵਿਚਾਲੇ ਅ, ਇੱਕ ਬਹਿਸਬਾਜ਼ੀ ਹੋ ਜਾਂਦੀ ਹੈ ਔਰ ਬਹਿਸਬਾਜ਼ੀ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਹੱਥੋਂ ਪਾਈ ਤੱਕ ਇੱਕ ਦੂਜੇ ਦਾ ਕੰਮ ਚਲਿਆ ਜਾਂਦਾ ਹੈ। ਜਦੋਂ ਮੰਦਿਰ ਤੋਂ ਬਾਹਰ ਆਉਂਦੇ ਨੇ ਲੜਦੇ ਲੜਦੇ ਤਾਂ ਇੱਕ ਨੂੰ ਧੱਕਾ ਦੇ ਦਿੱਤਾ ਜਾਂਦਾ ਹੈ, ਉਹ ਪੌੜੀਆਂ ਤੋਂ ਡਿੱਗਦਾ ਹੋਇਆ ਜ਼ਮੀਨ ਦੇ ਉੱਪਰ ਜਾ ਡਿੱਗਦਾ ਹੈ ਤੇ ਉਸ ਤੋਂ ਬਾਅਦ ਇੱਕ ਦੂਜੇ ਨੂੰ ਥੱਪੜੋ ਥੱਪੜੀ ਹੋ ਜਾਂਦੇ ਨੇ, ਥੱਪੜ ਮਾਰੇ ਜਾਂਦੇ ਨੇ ਇੱਕ ਦੂਜੇ ਤੇ। ਹਾਲਾਂਕਿ ਉਸ ਤੋਂ ਬਾਅਦ ਪੁਲਿਸ ਵੀ ਨਾਲ ਮੌਜੂਦ ਹੁੰਦੀ ਹੈ, ਉਹਨਾਂ ਦੇ ਵੱਲੋਂ ਛੁਡਾਇਆ ਗਿਆ, ਅ, ਪਰ ਸੱਟਾਂ ਵੀ ਥੋੜੀਆਂ ਜਿਹੀਆਂ ਲੱਗੀਆਂ ਨੇ ਦੋਨਾਂ ਦੇ ਉੱਪਰ ਹੀ ਔਰ ਦੋਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਮੰਦਿਰ ਦੇ ਵਿੱਚ ਅਜਿਹੀ ਘਟਨਾ ਕਿਉਂ ਵਾਪਰੀ ਹੈ? ਜੇਕਰ ਠੀਕ ਹੈ ਪ੍ਰਧਾਨ ਤੇ ਬਾਕੀ ਦੇ ਮੈਂਬਰਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕੋਈ ਸ਼ੱਕ ਸੀਗਾ ਨਾ, ਕੋਈ ਵੀ ਇੱਕ ਦੂਜੇ ਤੇ ਗੁੱਸਾ ਗਿਲਾ ਸੀ, ਤਾਂ ਉਸ ਨੂੰ ਬੈਠ ਕੇ ਆਫਿਸ ਦੇ ਵਿੱਚ ਡਿਸਕਸ ਕੀਤਾ ਜਾ ਜਾ ਸਕਦਾ ਸੀਗਾ। ਪਰ ਇੱਕ ਮਰਿਆਦਾ ਹੁੰਦੀ ਹੈ, ਅ, ਇੱਕ ਧਾਰਮਿਕ ਸਥਾਨ ਦੀ ਮਰਿਆਦਾ ਹੈ, ਜਿੱਥੇ ਲੋਕ ਮੱਥਾ ਟੇਕ ਰਹੇ ਨੇ ਅ, ਉੱਥੇ ਉਸ ਜਗ੍ਹਾ ਦੇ ਉੱਪਰ ਉਸ ਦਰਸ਼ਨੀ ਡਿਉਢੀ ਦੇ ਵਿੱਚ ਤੁਸੀਂ ਇੱਕ ਦੂਜੇ ਦੇ ਨਾਲ ਲੜ ਰਹੇ ਹੋ, ਗਾਲੀ ਗਲੋਚ ਕਰ ਰਹੇ ਹੋ, ਇੱਕ ਦੂਜੇ ਨੂੰ ਧੱਕਾ ਮਾਰ ਰਹੇ ਹੋ, ਉਹ ਮਾਹੌਲ ਤਾਂ ਖਰਾਬ ਕਰ ਹੀ ਰਹੇ ਹੋ, ਕਿਤੇ ਨਾ ਕਿਤੇ ਤੁਸੀਂ ਮਰਿਆਦਾ ਵੀ ਭੰਗ ਕਰ ਰਹੇ ਹੋ। ਜੋ ਮਰਿਆਦਾ ਹੁੰਦੀ ਹੈ ਧਾਰਮਿਕ ਸਥਾਨ ਦੀ, ਉਹ ਮਰਿਆਦਾ ਤੇ ਉੱਥੇ ਸ਼ਾਂਤੀ ਉਸੇ ਤਰੀਕੇ ਦੇ ਨਾਲ ਕਾਇਮ ਰਹਿਣੀ ਚਾਹੀਦੀ ਹੈ। ਜੇਕਰ ਤੁਹਾਡੇ ਦੇ ਵਿੱਚ ਕੋਈ ਗੱਲਬਾਤ ਸੀ, ਕਿਸੇ ਦਾ ਗੁੱਸਾ ਗਿਲਾ ਸੀਗਾ, ਤਾਂ ਤੁਸੀਂ ਬਾਹਰ ਆਣ ਕੇ ਜਾਂ ਫਿਰ ਆਫਿਸ ਦੇ ਵਿੱਚ ਬੈਠ ਕੇ ਨਜਿੱਠ ਸਕਦੇ ਸੀਗੇ, ਪਰ ਇਸ ਦੇ ਬਾਵਜੂਦ ਤੁਸੀਂ ਉੱਥੇ ਲੜੇ ਹੋ। ਇਹ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਮਰਿਆਦਾ ਭੰਗ ਕੀਤੀ ਗਈ। ਇਹ CCTV ਦੇ ਵਿੱਚ ਮੌਕੇ ਦੀ ਘਟਨਾ ਕੈਦ ਹੋਈ ਹੈ। ਬਾਕੀ ਅਸੀਂ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੀ ਕਮੇਟੀ ਸੀ ਔਰ ਜਿਹੜੇ ਪ੍ਰਧਾਨ ਨੇ ਜਿਨ੍ਹਾਂ ਦੇ ਵਿੱਚ ਲੜਾਈ ਹੋਈ, ਕਿ ਆਖਰਕਾਰ ਇਹ ਪੂਰਾ ਮਾਮਲਾ ਕੀ, ਉਹ ਵੀ ਤੁਹਾਨੂੰ ਸੁਣਾਉਣੇ ਆ।
ਆ ਜਿਵੇਂ ਮਨਦੀਪ ਜੀ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਕੁਝ ਬਦਮਾਸ਼ ਲੋਕ ਲੈ ਕੇ ਆਉਂਦੇ ਨਾਲ ਇਹ ਔਰ ਸਾਨੂੰ ਧਮਕੀਆਂ ਦਿੰਦੇ ਆ, ਔਰ ਇੱਥੇ ਕਈ ਵਾਰੀ ਅ, ਬੰਦਿਆਂ ਨੇ ਆ ਕੇ ਸਾਨੂੰ ਥ੍ਰੈਟ ਕੀਤਾ ਔਰ ਲੜਾਈ ਝਗੜਾ ਕੀਤਾ, ਪਰ ਅਸੀਂ ਹਰ ਵਾਰੀ ਚੁੱਪ ਰਹੇ। ਪਰ ਪਿਛਲੇ ਮੰਗਲਵਾਰ ਇੱਥੇ ਜ਼ਿਆਦਾ ਹੱਥਾਪਾਈ ਹੋ ਗਈ ਤੇ ਸਾਡੇ ਜਨਰਲ ਸੈਕਟਰੀ ਯਕੀਨ ਕੁਮਾਰ ਨੂੰ ਧੱਕਾ ਮਾਰ ਕੇ ਥੱਲੇ ਸਿੱਟਿਆ ਗਿਆ ਔਰ ਕਾਫੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਫੁਟੇਜ CCTV ਦੇ ਵਿੱਚ ਤੁਹਾਨੂੰ ਦਿਖ ਜਾਵੇਗੀ। ਉਸ ਤੋਂ ਬਾਅਦ ਅਸੀਂ ਉਸ ਨੂੰ ਚੱਕ ਕੇ ਸਿਵਲ ਹਸਪੀਟਲ ਲੈ ਗਏ। ਮੈਂ ਉੱਥੇ ਹੀ ਸੀ। ਕਰੀਬ ਸਵਾ ਕੁ ਬਾਰਾਂ ਵਜੇ ਉਸ ਦੀ ਹਾਲਤ ਖਰਾਬ ਹੋ ਗਈ। ਵੋਮਟਿੰਗ ਬਹੁਤ ਜ਼ਿਆਦਾ ਆ ਰਹੀ ਸੀ। ਪੰਦਰਾਂ ਸੋਲਾਂ ਮਿੰਟ ਉਹ ਮਤਲਬ ਕਿ ਵੋਮਟਿੰਗ ਕਰਦਾ ਰਿਹਾ। ਮੈਂ ਚੈੱਕ ਚੁੱਕ ਕੀਤਾ, ਪਰ ਉਹਦੇ ਵਿੱਚ ਬਲੱਡ ਬਲੁੱਡ ਹੈ ਨਹੀਂ ਸੀਗਾ। ਮੈਂ ਡਾਕਟਰ ਨਾਲ ਸਲਾਹ ਕੀਤੀ, ਡਾਕਟਰ ਸਾਹਿਬ ਕਹਿੰਦੇ ਵੀ ਇਹਨੂੰ ਫਰੀਦਕੋਟ ਜਾਂ ਫਿਰ ludhiana ਰੈਫਰ ਕਰ ਦਿੰਦੇ ਆ। ਅਸੀਂ ਆਪਸ ਸਲਾਹ ਕਰਕੇ ਯਕੀਨ ਕੁਮਾਰ ਨੂੰ ludhiana ਲੈ ਗਏ। ਲੁਧਿਆਣੇ ਵਿੱਚ ਦੁਬਾਰਾ ਸਾਰੇ ਚੈੱਕਅਪ ਹੋਏ, ਜਿਸ ਦੇ ਵਿੱਚ ਉਸ ਦੇ ਹਾਲਾਤ ਕਾਫੀ ਗੰਭੀਰ ਪਾਏ ਗਏ।
ਹੁਣ ਮੰਗਲਵਾਰ ਕੀ ਹੋਇਆ ਜੀ, ਸਾਰੀ ਦੱਸਿਓ ਗੱਲ ਮੰਗਲਵਾਰ।
ਮੰਗਲਵਾਰ ਨੂੰ ਜੋ ਮੈਂ ਹੁਣੇ ਗੱਲ ਕੀਤੀ ਹੈ ਕਿ ਧੱਕਾ ਮਾਰ ਕੇ ਥੱਲੇ ਸੁੱਟਿਆ ਗਿਆ ਔਰ CCTV ਫੁਟੇਜ ਦੇ ਵਿੱਚ ਤੁਸੀਂ ਦੇਖ ਲਿਓ ਕਿਵੇਂ ਉਸ ਦੇ ਉੱਤੇ ਬਹਿ ਕੇ ਉਹਨੂੰ ਕੁੱਟਿਆ ਗਿਆ। ਔਰ
ਨਹੀਂ, ਉਹਦੇ ਕੋਈ ਮਾਰ ਕੁੱਟੀ ਹੋਈ ਹੈ ਕਿ ਵੈਸੇ ਕੋਈ ਤਾਂ ਹਮਲਾ ਕੀਤਾ ਗਿਆ ਵੈਸੇ ਕਿਸੇ?
ਹਮਲਾ ਕੀਤਾ ਗਿਆ, ਪਰ ਕੋਈ ਹਥਿਆਰ ਵਗੈਰਾ ਨਹੀਂ ਸੀਗਾ। ਕੁੱਟਮਾਰ ਵੈਸੇ ਵੀ ਅਚਾਨਕ ਕਿਸੇ ਨੂੰ ਮਾਰ ਗਏ ਤਾਂ ਤੁਹਾਨੂੰ ਪਤਾ ਹੀ ਹੈ ਕਿ ਹਾਂ, ਇਹ ਸੁਸ਼ੀਲ ਸੁਸ਼ੀਲ ਮਿੱਡਾ ਜੀ ਵੱਲੋਂ ਕੁੱਟਮਾਰ ਕੀਤੀ ਗਈ ਹੈ
ਕਿੰਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ? ਕੌਣ
ਕੌਣ ਆ ਉਹ? ਪਹਿਲਾਂ ਇੱਥੇ ਕੀ ਰਿਹਾ ਉਹ ਕੀ ਉਹਦਾ
ਔਰ ਸੁ- ਔਰ ਸੌਰਵ ਗੋਇਲ ਜੀ। ਸੁਸ਼ੀਲ ਮਿੱਡਾ ਜੀ ਇਸ ਮੰਦਿਰ ਦੇ ਸਰਪ੍ਰਸਤ ਨੇ। ਸਾਡੀ ਗਿਆਰਾਂ ਮੈਂਬਰੀ ਕਮੇਟੀ ਹੈ, ਟਰਸਟੀ ਹੈ ਜੋ ਅਸੀਂ, ਉਹਨਾਂ ਦੇ ਵਿੱਚ ਸਰਪ੍ਰਸਤ ਸੁਸ਼ੀਲ ਮਿੱਡਾ ਜੀ ਹੈ ਔਰ ਅੱਜ ਉਹ ਇੱਕ ਪਾਸੇ ਆ, ਅਸੀਂ ਦਸ ਟਰਸਟੀ ਟਰਸਟੀ ਇੱਕ ਪਾਸੇ ਆ।
ਤੇ ਕਾਰਨ ਕੀ ਰਿਹਾ ਇਹ ਇਦਾਂ ਦੀ ਲੜਾਈ ਕਰਨ ਦਾ, ਕੀ ਸਮਝਦੇ ਹੋ ਤੁਸੀਂ ਹੁਣ?
ਲੜਾਈ ਥੋੜੇ ਟਾਈਮ ਤੋਂ ਗੱਲ ਚੱਲਦੀ ਪਈ ਹੈ ਕਿ ਸੌਰਵ ਗੋਇਲ ਨੂੰ ਮੰਦਿਰ ਦਾ ਉੱਤਰਾਧਿਕਾਰੀ ਬਣਾਉਣ ਦੀ ਗੱਲ ਚੱਲਦੀ ਪਈ ਸੀ ਔਰ ਸੌਰਵ ਗੋਇਲ ਤੇ ਪਰਸਨਲ ਆਪਣੀ ਵਾਈਫ ਵੱਲੋਂ ਇੱਕ ਪਰਚਾ ਦਰਜ ਹੋਇਆ। ਸਾਰੇ ਮੈਂਬਰਾਂ ਨੇ ਸਲਾਹ ਕੀਤੀ ਕਿ ਕਿਉਂਕਿ ਸੌਰਵ ਗੋਇਲ ਜਿਹੜਾ ਹੈਗਾ ਉਹ ਕਾਰਜਕਾਰੀ ਕਮੇਟੀ ਦਾ ਪ੍ਰਧਾਨ ਸੀਗਾ, ਵੀ ਇਸ ਨੂੰ ਕੁਝ ਸਮੇਂ ਲਈ ਮੰਦਿਰ ਤੋਂ ਪਾਸੇ ਕੀਤਾ ਜਾਵੇ। ਔਰ ਸਾਡੀ ਜਨਰਲ ਬਾਡੀ ਦੀ ਮੀਟਿੰਗ ਵਿੱਚ, ਜਿਸ ਵਿੱਚ ਸੁਸ਼ੀਲ ਮਿੱਡਾ ਜੀ ਵੀ ਸ਼ਾਮਲ ਸਨ, ਔਰ ਇਹ ਡਿਸਾਈਡ ਹੋਇਆ ਔਰ ਸਾਰਿਆਂ ਨੇ ਸਲਾਹ ਕੀਤੀ ਕਿ ਹਾਂ, ਇਸ ਨੂੰ ਕੁਝ ਟਾਈਮ ਲਈ ਪਾਸੇ ਕੀਤਾ ਜਾਵੇ। ਪਰ ਥੋੜੇ ਟਾਈਮ ਬਾਅਦ ਹੀ ਉਸ ਨੂੰ ਦੁਬਾਰਾ ਮਿੱਡਾ ਜੀ ਨਾਲ ਲੈ ਕੇ ਜੋ ਵੀ ਆਪਣਾ ਮੰਦਿਰ ਦਾ ਕੰਮਕਾਰ ਸ਼ੁਰੂ ਕਰਤਾ, ਜੋ ਕਿ ਸਾਡੇ ਡਿਸਾਈਡ ਕੀਤਾ ਗਿਆ ਸੀ ਉਸ ਦੇ ਉਲਟ ਸੀਗਾ।
ਅੱਜ ਤੁਸੀਂ ਮੀਟਿੰਗ ਕੀਤੀ ਹੈ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਹੈਗੀ। ਪੁਲਿਸ ਬਿਆਨ ਲੈ ਕੇ ਆਈ ਹੈ ਯਕੀਨ ਕੁਮਾਰ ਤੋਂ, ਉਹਨਾਂ ਨੇ ਕੇਸ ਦਰਜ ਕਰਤਾ ਹੈਗਾ ਔਰ ਉਹ ਅੱਗੇ ਕਾਰਵਾਈ ਆਪਣੀ ਪਾ ਰਹੇ ਨੇ।
ਨਹੀਂ, ਕੁਛ ਇਹ ਵੀ ਮਾਮਲਾ ਉੱਠਿਆ ਨਾ ਵੀ ਕੁਛ ਵੀ ਇਹਨਾਂ ਦੇ ਫੰਡ ਦਾ ਵੀ ਘਪਲਾ ਕੀਤਾ ਗਿਆ ਹੈ।
ਹਾਂ, ਫੰਡ ਦਾ ਜਿਹੜਾ ਹੈਗਾ ਅਸੀਂ ਹਿਸਾਬ ਕਿਤਾਬ ਮੰਗ ਰਹੇ ਹਾਂ ਕਾਫੀ ਟਾਈਮ ਤੋਂ, ਪਰ ਉਹ ਹਿਸਾਬ ਕਿਤਾਬ ਸਾਨੂੰ ਹਜੇ ਮਿਲ ਨਹੀਂ ਰਿਹਾ ਹੈਗਾ। ਅਸੀਂ ਬਾਕੀ ਦੂਸਰੇ ਅਖਬਾਰ ਵਾਲਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਬਿਨਾਂ ਸਾਡੀ ਰਾਏ ਲਏ ਔਰ ਉਹ ਆਪਣੀ ਖਬਰਾਂ ਦੇ ਰਹੇ ਨੇ ਔਰ ਉਹ ਗਲਤ ਕਰ ਰਹੇ ਨੇ। ਸਾਡਾ ਵੀ ਪੱਖ ਸੁਣਿਆ ਜਾਵੇ, ਸਾਡੇ ਤੋਂ ਵੀ ਪੁੱਛਿਆ ਜਾਵੇ ਕਿ ਯਾਰ ਕਿਹੜੀ ਗੱਲ ਸਹੀ ਹੈ ਔਰ ਕਿਹੜੀ ਗਲਤ ਹੈਗੀ।
ਇਹ ਮਾਮਲਾ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ, ਜਦ ਕਿ ਮਾਮਲਾ ਕੁਝ ਹੋਰ ਸੀਗਾ ਤੇ ਲੈ ਗਏ ਇਹਨੂੰ ਹੋਰ ਪਾਸੇ। ਜਦੋਂ ਦਾ ਮੰਦਿਰ ਬਣਿਆ ਰੈਗੂਲਰ ਟੋਟਲੀ, ਉਦੋਂ ਪਹਿਲਾਂ ਵੀ ਇਹ ਦੋ ਹਜ਼ਾਰ ਪੰਜ ਤੋਂ ਮੈਂ ਸੇਵਾ ਕਰਦਾ ਆ ਰਿਹਾ, ਜਾਗਰਣ ਵਗੈਰਾ ਕਰਦੇ ਸੀਗੇ, ਸਾਰਾ ਕੁਝ ਕਰਦੇ, ਜ਼ਰੂਰਤਮੰਦਾਂ ਨੂੰ ਟਰਾਈਸਾਈਕਲਾਂ ਵੀ ਦਿੰਦੇ ਸੀਗੇ ਤੇ ਹੁਣ ਵੀ ਦਿੰਦੇ ਰਹੇ ਆ। ਵਿਆਹ ਕਰਦੇ ਸੀਗੇ, ਐਤਕੀ ਵਿਆਹ ਵੀ ਕੈਂਸਲ ਕੀਤੇ ਗਏ ਆ। ਜੋ ਵੀ ਹੈ ਸਾਰਾ ਹਿਸਾਬ ਕਿਤਾਬ ਵੀ ਮੰਦਿਰ ਦੇ ਵਿੱਚ ਹੀ ਹੈ, ਕੋਈ ਇੱਧਰ ਉੱਧਰ ਕਦੀ ਨਹੀਂ ਹਿਸਾਬ ਹੋਇਆਗਾ। ਨੌ ਸਾਲ ਦਾ ਪਹਿਲਾਂ ਛੇ ਸਾਲ ਮਨਦੀਪ ਪ੍ਰਧਾਨ ਰਿਹਾ, ਦੋ ਸਾਲ ਯਕੀਨ ਕੁਮਾਰ ਰਿਹਾ, ਦੋ ਸਾਲ ਅਵਤਾਰ ਰਿਹਾ। ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜੋ ਵੀ ਹੁੰਦਾ। ਤੇ ਹੁਣ ਐਤਕੀ ਜਦੋਂ ਮੀਟਿੰਗ ਉਹ ਸੌਰਵ ਦੀ ਚੱਲਦੀ ਰਹੀ ਸੀ ਟਰਨ, ਜੋ ਕਿ ਫਰਵਰੀ 'ਚ ਪੂਰੀ ਹੋਣੀ ਸੀਗੀ, ਤੇ ਉਹਦੇ ਕਰਕੇ ਕਲੇਸ਼ ਇਹਨਾਂ ਨੇ ਪਾਇਆ ਲੈ ਵੀ ਇਸ ਬੰਦੇ ਨੂੰ ਕੋਈ ਘਰੇਲੂ ਅਗਲੇ ਦਾ ਹੈਗਾ ਸੀਗਾ ਤੇ ਇਹਨੂੰ ਪਾਸੇ ਕਰ ਦਿਓ, ਜਦ ਕਿ ਮੰਡਲ ਨੂੰ ਨਾਲ ਖੜਨਾ ਚਾਹੀਦਾ ਜੇ ਕਿਸੇ ਤੇ ਭੀੜ ਪੈਂਦੀ ਹੈ। ਤੇ ਇਸ ਗੱਲੋਂ ਇਹ ਕੈਂਸ ਕੈਂਸ ਕਰਦੇ ਹੋਰ ਪਾਸੇ ਨੂੰ ਇਹਨਾਂ ਨੇ ਤੁੱਲ ਫੜ ਲਿਆ। ਕਦੀ ਕੁਛ, ਕਦੀ ਪਹਿਲਾਂ ਵੀ ਇੱਕ ਦਿਨ ਜਦੋਂ ਮੈਂ ਗਣਪਤੀ ਪੂਜਨ ਚੱਲਿਆ ਸੀਗਾ, ਦਸਾਂ ਮੁੰਡੇ ਸੀਗੇ ਜਿਹੜੇ ਵਿਚਾਰੇ ਹੁਕਮ ਪ੍ਰਸ਼ਾਦ ਹਣੀ ਰਵੀ ਬਿੱਲੇ ਹਣੀ, ਇਹਨਾਂ ਨੇ ਆਪਦੇ ਕੋਲੋਂ ਪੰਜ ਪੰਜ ਛੇ ਛੇ ਹਜ਼ਾਰ ਪਾ ਕੇ ਮੈਂ ਦਸ ਦਿਨ ਲੰਗਰ ਵੀ ਚਲਾਏ ਤੇ ਗਣਪਤੀ ਜੀ ਪੂਜਾ ਕੀਤੀ ਹੈ। ਉਹਦੇ ਵਿੱਚ ਹੀ ਮੈਨੂੰ ਪਤਾ ਲੱਗ ਗਿਆ, ਇਹ ਕਰਨ ਲੱਗ ਗਏ ਜੀ ਅਸੀਂ ਹੁਣ ਦਸ ਇਕੱਠੇ ਹੋ ਗਏ, ਹੁਣ ਦੇਖਾਂਗੇ ਕਿਵੇਂ ਆ ਉਹ ਚੱਲਦਾ ਜੋ ਵੀ ਹੈ। ਇਹ ਬੰਦਿਆਂ ਨੇ ਇਹਨਾਂ ਨੇ ਕਈ ਧਮਕੀਆਂ ਵੀ ਦੇਣੀਆਂ ਸ਼ੁਰੂ ਕਰਤੀਆਂ। ਤੇ ਜਦੋਂ ਉਹਨਾਂ ਦੀ ਮੈਂ ਪ੍ਰੇਜ ਕਰ ਰਿਹਾ ਸੀਗਾ, ਵਿੱਚ ਆ ਕੇ ਉਹ ਉਹ ਵੀ ਵੀਡੀਓ ਮੇਰੇ ਕੋਲ ਹੈਗੀ ਹੈ, ਜਿਹੜੇ ਆ ਕੇ ਮਨਦੀਪ ਕੜਵਲ ਰੋਲਾ ਪਾਉਣ ਲੱਗ ਗਿਆ ਸੀ ਲੈ ਵੀ ਕਿਸੇ ਨੂੰ ਗੱਲ ਨਾ ਪਤਾ ਲੱਗੇ ਲੈ ਵੀ ਅਸੀਂ ਕੀ ਕਰਦੇ ਪਏ ਆ। ਤੇ ਇਦੋਂ ਇਹ ਕਰਦੇ ਕਰਦੇ ਸਾਰਾ ਕੁਝ ਇਹਨਾਂ ਨੇ ਫਿਰ ਮੇਰੇ ਤੇ ਚੋਰੀ ਦੇ ਇਲਜ਼ਾਮ ਵੀ ਲਾਏ ਲੈ ਵੀ ਇਹ ਗੋਲਡ ਲੈ ਕੇ ਚੱਕ ਕੇ, ਜੋ ਕਿ ਮੇਰੇ ਕੋਲ ਉਹ ਵੀ ਸਾਰਾ ਪ੍ਰੂਫ ਹੈਗਾ, ਮੰਦਰ ਦੇ ਵਿੱਚ ਹੀ ਤਿਜੋਰੀ ਪਈ ਹੈ ਜਿਹਦੀ ਚਾਬੀ ਮੇਰੇ ਕੋਲ ਹੈ ਤੇ ਗੱਲਿਆਂ ਦੀ ਚਾਬੀ ਮੇਰੇ ਕੋਲ ਹੈ। ਇਹਨਾਂ ਨੇ ਬਹਾਨੇ ਨਾਲ ਮੇਰੇ ਤੋਂ ਚਾਬੀ ਜਿਹਦੇ 'ਚ ਹਿਸਾਬ ਕਿਤਾਬ ਪਿਆ ਹੁੰਦਾ ਅਲਮਾਰੀ ਦੀ ਲੈ ਲਈ, ਜਦੋਂ ਕਿ ਇੱਕ ਯਕੀਨ ਕੋਲ ਹੁੰਦੀ ਸੀ, ਉਹ ਕਹਿੰਦਾ ਗਵਾਚ ਗਈ ਮੇਰੇ ਕੋਲੋਂ। ਤੇ ਮੈਂ ਸਾਨੂੰ ਕਹਿੰਦੇ ਮੈਨੂੰ ਕਹਿੰਦੇ ਚਾਬੀ ਦੇ ਦਿਓ, ਅਸੀਂ ਲੈ ਵੀ ਇਹ ਚਾਬੀ ਦੁਬਾਰਾ ਬਣਾ ਕੇ ਤੈਨੂੰ ਦੇ ਦਾਂਗੇ। ਤੇ ਨਾਲ ਹੀ ਇਹਨਾਂ ਨੇ ਦਬਦਾ ਕੀਤਾ ਆਫਿਸ ਦੇ ਤਾਲੇ ਨੂੰ ਤਾਲੇ ਚੇਂਜ ਕਰਤੇ।
ਜੋ ਕਿ ਇੱਕ ਇਹਨਾਂ ਤੋਂ ਥਾਣੇ 'ਚ ਵੀ ਕਿਹਾ ਗਿਆ ਲੈ ਵੀ ਚਾਬੀ ਦੇ ਦਿਓ, ਇਹਨਾਂ ਯਕੀਨ ਚਾਬੀ ਲੈ ਕੇ ਭੱਜ ਗਿਆ, ਦਿੱਤੀ ਨਹੀਂ ਗੀ। ਤੇ ਵੀਡੀਓਗ੍ਰਾਫੀ ਹੋਈ, ਗੋਲਡ ਵਗੈਰਾ ਸਾਰਾ ਦੋਨੇ ਹਾਰ ਉੱਥੇ ਪਏ ਆ, ਹੋਰ ਵੀ ਸਮਾਨ ਪਿਆ, ਉਹ ਤਿਜੋਰੀ ਦੇ ਵਿੱਚ ਹੀ ਪਿਆ। ਕਦੀ ਝੂਠਾ ਇਲਜ਼ਾਮ, ਕਦੀ ਕੁਛ, ਕਦੀ ਕੁਛ ਬਦਨਾਮ ਕਰਨ ਦੀ ਮੈਨੂੰ ਬਹੁਤ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਨੇ।
ਮੰਗਲਵਾਰ ਕੀ ਹੋਇਆ ਸਾਰਾ, ਮੰਗਲਵਾਰ ਦੀ ਘਟਨਾਕ੍ਰਮ ਦੱਸੋ ਕੀ।
ਹਾਂਜੀ, ਆ ਮੰਗਲਵਾਰ ਤੋਂ ਪਹਿਲਾਂ ਇੱਕ ਮੰਗਲਵਾਰ ਛੱਡ ਕੇ ਅਸੀਂ ਭੋਗ ਲਵਾ ਰਹੇ ਸੀਗੇ, ਉਦੋਂ ਵੀ ਇਹਨਾਂ ਨੇ ਬਦਤਮੀਜ਼ੀਆਂ ਕੀਤੀਆਂ, ਥਾਲੀਆਂ ਖੋਹਣ ਲੱਗ ਗਿਆ ਯਕੀਨ ਕੁਮਾਰ ਸੌਰਵ ਗੋਇਲ ਤੋਂ, ਲੈ ਵੀ ਅਸੀਂ ਤੈਨੂੰ ਭੋਗ ਨਹੀਂ ਲਾਉਣ ਦੇਣਾ, ਬਾਹਰਲਾ ਬੰਦਾ, ਬਾਹਰਲਾ ਬੰਦਾ ਕਿ ਕੀ ਆ ਉਹ ਕਿ ਡੇਢ ਸਾਲ ਹੋ ਗਿਆ ਉਹਨੂੰ ਪ੍ਰਧਾਨ ਬਣੇ ਨੂੰ, ਬਾਹਰਲਾ ਬੰਦਾ ਉਹ ਹੁੰਦਾ ਜਿਹੜਾ ਰੈਗੂਲਰ ਬਾਹਰ ਰਹੇ। ਉਹਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਤੇ ਬਾਰਾਂ ਸਾਲ ਦੇ ਮੰਦਰ ਨਾਲ ਜੁੜਿਆ। ਉਦੋਂ ਪਹਿਲਾਂ ਜਾਗਰਣਾਂ ਦੇ ਵਿੱਚ ਵੀ ਉਹ ਤੇ ਉਹਦੇ ਪਿਓ ਉਹ ਸੇਵਾ ਕਰਦੇ ਰਹੇ ਆ। ਇਹਨਾਂ ਨੇ ਪਿਓ ਤੇ ਵੀ ਇਲਜ਼ਾਮ ਲਾਤੇ ਲੈ ਵੀ ਉਹਦੀ ਸੇਵਾ ਥੋੜ੍ਹੀ, ਉਹਨੂੰ ਤਾਂ ਅਸੀਂ ਤਨਖਾਹ ਦਿੰਦੇ ਸੀ, ਜਦ ਕਿ ਮੈਨੂੰ ਪਤਾ ਕੋਈ ਉਹਨੂੰ ਤਨਖਾਹ ਨਹੀਂ ਦਿੰਦੇ ਸੀ। ਵਿਚਾਰਾ ਸਵੇਰੇ ਸ਼ਾਮ ਬਹਿੰਦਾ ਸੀ ਜਾ ਕੇ ਤੇ ਸ਼ਾਮ ਨੂੰ ਮਿਸਤਰੀਆਂ ਤੋਂ ਬਾਅਦ ਹੁੰਦਾ ਸੀਗਾ। ਨਜਾਇਜ਼ ਸਾਰੀਆਂ ਜੋ ਵੀ ਗੱਲਾਂ ਇਹ ਬੇਬੁਨਿਆਦ ਕੀਤੀਆਂ ਗਈਆਂ, ਜਦੋਂ ਕਿ ਹੁਣ ਪਿੱਛੇ ਜੇ ਉਹ ਕਾਰਜਕਾਰੀ ਸੌਰਵ ਵਾਲੀ ਇਹਨਾਂ ਨੇ ਭੰਗ ਕਰਤੀ ਸੀ, ਕੋਈ ਹਲੇ ਚੋਣ ਨਹੀਂ ਹੋਈ, ਕੁਛ ਨਹੀਂ ਹੋਈ, ਇਹ ਹੁਣ ਆਪਦੇ ਆਪ ਨੂੰ ਜਾਣ ਕੇ ਪ੍ਰਧਾਨ ਪ੍ਰਧੂਨ ਕਹਾਉਣ ਲੱਗ ਗਏ।
ਇਹ ਕਹਿੰਦੇ ਆ ਜੀ ਤੁਹਾਡੇ ਤੇ ਆਰੋਪ ਲਾਇਆ ਕਿ ਸੁਸ਼ੀਲ ਮਿੱਢਾ ਜੀ ਆ ਜਿਹੜਾ ਹਿਸਾਬ ਨਹੀਂ ਦਿੰਦੇ।
ਹਿਸਾਬ ਸਾਰਾ ਉੱਥੇ ਪਿਆ ਜੀ, ਮੈਂ ਤਾਂ ਖੁਦ ਕਹਿੰਦਾ ਹਿਸਾਬ ਉੱਥੇ ਮੰਦਿਰ ਦੇ ਵਿੱਚ ਹੀ ਪਿਆ ਸਾਰਾ ਕੁਝ, ਮੇਰੇ ਕੋਲ ਕੱਚੀਆਂ ਕਾਪੀਆਂ ਤੇ ਵੀ ਲਿਖਿਆ ਹੋਇਆ, ਪੰਡਤ ਜੀ ਨੂੰ ਵੀ ਜੋ ਮੈਂ ਪੈਸੇ ਫੜਾਉਂਦਾ ਸੀ ਉਹਨਾਂ ਵਾਲਾ ਵੀ ਹਿਸਾਬ ਪਿਆ, ਸਾਰਾ ਕੁਝ ਮੰਦਿਰ ਦੇ ਵਿੱਚ ਹੀ ਪਿਆ।
ਮੈਡਮ, CCTV ਦੇ ਵਿੱਚ ਦੇਖ ਰਿਹਾ ਹੈ ਕਿ ਉੱਥੇ ਧੱਕਾ ਮੁੱਕੀ ਹੋਈ ਹੈ ਕਿ ਜਦੋਂ ਉਹ ਪੌੜੀਆਂ ਦੇ ਵਿੱਚ ਅਹ, ਇੱਕ ਅਹ, ਵਿਅਕਤੀ ਨੂੰ ਜਿਹੜਾ ਧੱਕਾ ਮਾਰਿਆ ਗਿਆ, ਉਹ ਵਿਅਕਤੀ ਕੌਣ ਸੀ ਯਾਰ, ਕਿਹਨੇ ਧੱਕਾ ਮਾਰਿਆ ਸੀ?
ਹੂੰ ਉਹ ਯਕੀਨ ਕੁਮਾਰ ਸੀ, ਅਸੀਂ ਆਪਸ 'ਚ ਦੋਨੇ ਜਣੇ ਇੱਕ ਦੂਜੇ ਨੂੰ ਕਹਿੰਦੇ ਸੀ ਕਿ ਬਾਹਰ ਚੱਲੀਏ ਇੱਦਾਂ ਕਰਕੇ, ਤੇ ਉਹ ਉਸ ਦੇ ਨਾਲ ਉਹ ਡਿੱਗ ਪਿਆ, ਮੈਂ ਵੀ ਡਿੱਗਿਆ ਸੀਗਾ ਤੇ ਆਹ ਗੱਲ ਹੋਈ ਹੈ।
ਤੁਹਾਡੇ ਵੀ ਸੱਟ ਫੇਟ ਵੱਜੀ ਕੋਈ?
ਆਹ ਮੇਰੇ ਗੋਡੇ 'ਤੇ ਸੱਟ ਵੱਜੀ ਸੀਗੀ ਤੇ ਇੱਕ ਆ ਮੇਰੀ ਤਲੀ ਠੁੱਕ ਗਈ ਸੀਗੀ ਤੇ ਅੱਜ ਤੋਂ ਮੋਢਾ ਵੀ, ਜਾਣੀ ਕਿ ਦੂਜੇ ਦਿਨ ਪਤਾ ਲੱਗਿਆ ਵੀ ਮੋਢਾ ਵੀ ਦੁਖੀ ਜਾਂਦਾ ਬਹੁਤ ਜ਼ਿਆਦਾ।
ਉਹਨਾਂ ਦੇ ਕਹਿਣ ਮੁਤਾਬਿਕ ਯਕੀਨ ਕੁਮਾਰ ਦੇ ਜ਼ਿਆਦਾ ਸੱਟਾਂ ਮਾਰੀਆਂ, ਉੱਪਰ ਬੈਠ ਕੇ ਕੁੱਟਮਾਰ ਹੋਈ ਹੈਗੀ ਤੇ ਉਹਦੀ ਹਾਲਤ ਜਿਹੜੀ ਗੰਭੀਰ ਹੈ, ludhiana ਰੈਫਰ ਕੀਤਾ ਗਿਆ।
ਉਹਦਾ ਹੁਣ ਪਤਾ ਨਹੀਂ ਜੀ, ਇੱਥੇ ਜਦੋਂ ਸੀਗਾ ਰਾਤ ਨੂੰ ਸਾਰਾ ਕੁਝ ਸਹੀ ਸੀਗਾ, ਦੋਨਾਂ ਡਾਕਟਰ ਨੂੰ ਵੀ ਪੁੱਛਿਆ ਸੀਗਾ, ਲੇਡੀ ਡਾਕਟਰ ਸੀਗੀ ਜਿਹੜੀ, ਕਹਿੰਦੀ ਦੋਨਾਂ ਦੇ ਬਰਾਬਰ ਦੀ ਹੈਗੀ ਆ, ਕੋਈ ਇਹੋ ਜਿਹੀ ਕੋਈ ਖਾਸ ਗੱਲ ਨਹੀਂ ਗੀ ਵਾਧੇ ਵਾਲੀ। ਬਾਅਦ 'ਚ ਪਤਾ ਨਹੀਂ ਇਹਨਾਂ ਨੇ ਕਿਵੇਂ ਉਹਨੂੰ ਜਾਣ ਕੇ ਛੁੱਟੀ ਛਾਟੀ ਦਵਾ ਕੇ ਰੈਫਰ ਕਰਾ ਲਿਆ, ਇਹ ਮੈਨੂੰ ਨਹੀਂ ਪਤਾ ਗਾ, ਕਿਉਂਕਿ ਜਦੋਂ ਡਿੱਗੇ ਆ ਦੂਜੀ ਵਾਰੀ ਜੋ ਵੀ ਆ ਮੈਨੂੰ ਨਹੀਂ ਪਤਾ, ਮੇਰੀ ਅੱਖ ਅੱਗੇ ਹਨੇਰਾ ਆ ਗਿਆ, ਫਿਰ ਮੈਨੂੰ ਜਾਣੀ ਕਿ ਬੀ ਪੀ ਵੱਧਦਾ ਮੇਰਾ ਵੀ, ਤੇ ਮੈਂ ਬੈਂਚ 'ਤੇ ਬੈਠਾ ਸੀਗਾ ਤੇ ਉਹ ਬੈਂਚ 'ਤੇ ਬੈਠ ਕੇ ਮੈਨੂੰ ਪਾਣੀ ਪੂਣੀ ਪਿਆਇਆ, ਇਹ ਚੰਗਾ ਭਲਾ ਗਾਲਾਂ ਕੱਢਦਾ ਅੰਦਰ ਨੂੰ ਗਿਆ, ਅੰਦਰੋਂ ਫੇਰ ਪਤਾ ਨਹੀਂ ਇਹ ਕਹਿੰਦਾ ਮੈਂ ਬੇਹੋਸ਼ ਹੋ ਗਿਆ, ਇਹਨੂੰ ਚੱਕ ਕੇ ਲੈ ਗਏ ਪਤਾ ਨਹੀਂ।
ਯਕੀਨ ਕੁਮਾਰ ਨੂੰ ਤਾਂ ਯਕੀਨ ਕੁਮਾਰ ਨੂੰ ਤਾਂ ਜੀ ਬੇਹੋਸ਼ੀ ਦੇ ਹਾਲਤ ਦੇ ਵਿੱਚ ਉਹ CCTV ਦੇ ਵਿੱਚ ਨਜ਼ਰ ਆ ਰਿਹਾ ਲੈ ਕੇ ਗਏ ਆ।
ਤੇ ਮੈਂ ਵੀ ਹੂੰ ਹੂੰ ਹੂੰ
ਉਹ ਕਹਿੰਦੇ ਬਈ ਤੁਸੀਂ ਜਿਹੜੇ ਆ ਖੁਦ ਸਕੂਟਰੀ ਚਲਾ ਕੇ ਇੱਥੋਂ ਤੇਜ਼ ਚਲਾ ਕੇ ਲੈ ਕੇ ਗਏ ਹੋ।
ਠੀਕ ਹੈ ਜੀ, ਇੱਥੋਂ ਸਕੂਟੀ ਚੱਕ ਕੇ ਮੈਂ ਗਿਆ, ਜਦੋਂ ਜੀਟੀ ਰੋਡ 'ਤੇ ਪਹੁੰਚਿਆ ਮੈਨੂੰ ਚੱਕਰ ਆਉਣ ਲੱਗੇ, ਫਿਰ ਮੈਂ ਸੌਰਵ ਨੂੰ ਸਕੂਟੀ ਫੜਾਤੀ, ਉਹ ਗਾਂਹ ਉਹ ਚਲਾ ਕੇ ਲੈ ਕੇ ਗਿਆ ਸਕੂਟੀ।